ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala। ਖੜੇ ਸੀ ਜੀ ਜੋਸ਼ੀ ਮਾਰਕੀਟ ਫਾਈਨ ਫਿਨਿਸ਼ ਟੇਲਰ ਦੇ ਸਾਹਮਣੇ ਸੁਨਾਮ। ਹਾਂਜੀ ਦੋਸਤੋ, ਇੱਥੇ ਜੀ ਇੱਕ ਚੱਲਦੀ ਫਿਰਦੀ ਸਟਾਲ ਹੈ। ਸਟਾਲ ਛੱਡੋ, ਇੱਕ ਸਿਹਤ ਦਾ ਬਹੁਤ ਵੱਡਾ ਖ਼ਜ਼ਾਨਾ ਹੈ ਜੀ, ਕਿਉਂਕਿ ਬਹੁਤ ਬਾਈ ਇੱਕ ਘੈਂਟ ਘੈਂਟ ਜਿਹੜੇ ਪ੍ਰੋਡਕਟ ਲੈ ਕੇ ਆਉਂਦਾ ਜੋ ਕਿ ਘਰੇ ਬਣੇ ਹੁੰਦੇ ਨੇ। ਇਹਨਾਂ ਕੋਲੇ ਪਿੰਨੀਆਂ, ਬਰਫੀ, ਹੋਰ ਬਹੁਤ ਕੁਝ ਇਹਨਾਂ ਕੋਲੇ ਆਈਟਮਾਂ ਨੇ। ਤੇ ਆਜੋ ਆਪਾਂ ਗੱਲਬਾਤ ਕਰਦੇ ਹਾਂ ਬਾਈ ਕਿੰਨੇ ਸਮੇਂ ਤੱਕ ਉਰੇ ਖੜਦਾ ਹੈ ਤੇ ਕੀ ਕੀ ਪ੍ਰੋਡਕਟ ਨੇ, ਤੇ ਪ੍ਰੋਡਕਟ ਸਾਰੇ ਇੱਕ ਨੰਬਰ ਹੁੰਦੇ ਨੇ। ਬਾਕੀ ਬਾਈ ਨਾਲ ਗੱਲਬਾਤ ਕਰਦੇ ਹਾਂ, ਆਜੋ ਫਿਰ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਜੀ ਠੀਕ ਠਾਕ ਜੀ?
ਹਾਂਜੀ ਬਾਈ।
ਕੀ ਨਾਮ ਹੈ ਵੀਰੇ ਆਪਣਾ?
ਅੰਮ੍ਰਿਤਪਾਲ ਸਿੰਘ ਜੀ।
ਅੰਮ੍ਰਿਤਪਾਲ ਸਿੰਘ।
ਹਾਂਜੀ।
ਤੇ ਕਿੱਥੋਂ ਵੀਰੇ ਆਪਾਂ?
ਆਪਣਾ ਪਿੰਡ ਦੌਲਾ ਸਿੰਘ ਵਾਲਾ ਜੀ, ਉਗਰਾਹਾਂ ਦੇ ਨਾਲ, ਜਗੇਪੁਰ ਦੇ ਨਾਲ।
ਦੌਲਾ ਸਿੰਘ ਵਾਲਾ।
ਹਾਂਜੀ।
ਤੇ ਜਿਵੇਂ ਸੁਨਾਮ 'ਚ ਯਾਰ ਇਹ ਲੈ ਕੇ ਆਏ ਹੋ ਤੁਸੀਂ ਪ੍ਰੋਡਕਟ, ਜਿਵੇਂ ਪਿਓਰਟੀ ਦੀ ਪੂਰੀ ਗਾਰੰਟੀ ਹੈ, ਤਾਂ ਤੁਸੀਂ ਕੀ ਕੁਛ ਲੈ ਕੇ ਆਏ ਹੋ ਸੁਨਾਮ ਵਾਲਿਆਂ ਲਈ?
ਹਾਂਜੀ ਬਾਈ। ਹਾਂਜੀ ਬਾਈ। ਬਾਈ ਜੀ ਮੇਰਾ ਡੇਅਰੀ ਫਾਰਮ ਹੈਗਾ 2017 ਤੋਂ।
ਅੱਛਾ, 2017 ਤੋਂ ਤੁਸੀਂ ਚਲਾ।
ਹਾਂਜੀ, ਪਹਿਲਾਂ ਮੈਂ ਜੌਬ ਕਰਦਾ ਸੀ ਤੇ ਜੌਬ ਛੱਡ ਕੇ ਮੈਂ ਡੇਅਰੀ ਫਾਰਮ 'ਚ ਆਇਆ ਹੈਗਾ।
ਠੀਕ ਹੈ,
ਆਪਾਂ ਮੇਲੇ ਵੀ ਕਾਫੀ ਵਿਨ ਕੀਤੇ ਨੇ ਤੇ ਠੀਕ ਹੈ, ਐਨੀਮਲ ਆਪਣੇ ਕੋਲ ਚੈਂਪੀਅਨ ਨੇ ਸਾਰੇ।
ਠੀਕ ਹੈ।
ਤੇ ਉਦੋਂ ਬਾਅਦ ਅਸੀਂ ਸੋਚਿਆ ਵੀ ਆਪਾਂ ਕਿਉਂ ਨਾ ਪ੍ਰੋਡਕਟ ਵੀ ਲੋਕਾਂ ਨੂੰ ਸ਼ੁੱਧਤਾ ਦਿੱਤੀ ਜਾਵੇ, ਕਿਉਂਕਿ ਆਪਣੇ ਕਾਫੀ ਫਰੈਂਡਾਂ ਦੇ ਮੈਸੇਜ ਆਉਂਦੇ ਸੀ ਵੀ ਯਾਰ ਸਾਨੂੰ ਮਤਲਬ ਪ੍ਰੋਡਕਟ ਬਣਾ ਕੇ ਦਿਓ।
ਅੱਛਾ ਜੀ, ਠੀਕ ਹੈ ਜੀ।
ਅਸੀਂ ਲਾਸਟ ਈਅਰ ਵੀ ਸੁਨਾਮ ਚ ਆਉਂਦੇ ਰਹੇ ਹਾਂ ਜੀ।
ਅੱਛਾ ਜੀ,
ਇਸ ਵਾਰ ਅਸੀਂ ਹੁਣ 2-3 ਦਿਨ ਹੋ ਗਏ ਸਟਾਰਟ ਕੀਤੇ ਨੂੰ।
ਠੀਕ ਹੈ ਜੀ।
ਤੇ ਆਪਣੇ ਕੋਲ ਜਿਵੇਂ ਮਿਲਕ ਕੇਕ ਜੀ, ਤੇ ਖੋਏ ਦੀ ਬਰਫੀ, ਖੋਏ ਦੀਆਂ ਪਿੰਨੀਆਂ, ਪਨੀਰ, ਮਿਲਕ ਬਦਾਮ, ਚਾਟੀ ਦੀ ਲੱਸੀ ਜੀ ਤੇ ਕਾੜਨੀ ਵਾਲੀ ਘਿਓ ਮਿਲਦਾ ਜੀ।
ਅੱਛਾ, ਇਹ ਸਾਰਾ ਕੁਝ ਤੁਸੀਂ ਉਰੇ ਲੈ ਕੇ ਆਉਣਾ ਜਿਹੜਾ ਵੀ ਸਮਾਨ ਹੁੰਦਾ ਹੈ।
ਹਾਂਜੀ ਹਾਂਜੀ ਬਾਈ।
ਠੀਕ ਹੈ। ਤੇ ਇਹਨਾਂ ਦੀ ਜਿਵੇਂ ਪੂਰੀ ਪਿਓਰਟੀ ਦੀ ਪੂਰੀ ਤਸੱਲੀ ਬਖਸ਼ ਗਾਰੰਟੀ।
ਹਾਂਜੀ, ਸ਼ੁੱਧਤਾ ਦੀ ਆਪਣੀ ਗਾਰੰਟੀ ਹੋਊਗੀ ਜੀ। ਜੇ ਕਿਸੇ ਨੇ ਕੋਲ ਖੜ ਕੇ ਵੀ ਤਿਆਰ ਕਰਾ ਕੇ ਲਿਆਉਣਾ ਜੀ ਤਾਂ ਉਹ ਵੀ ਤਿਆਰ ਕਰਾ ਕੇ ਲਿਆ ਸਕਦਾ ਜੀ।
ਠੀਕ ਹੈ। ਅੱਛਾ, ਤੇ ਲਓ ਦੋਸਤੋ ਹਨਾ, ਪਿਓਰਟੀ ਦੀ ਬਾਈ ਪੂਰੀ ਗਾਰੰਟੀ ਦਿੰਦਾ, ਉਹ ਤਾਂ ਜੈਨੂਅਨ ਹੀ ਹੈ ਯਾਰ, ਜਦੋਂ ਆਪਾਂ ਘਰ ਦੀ ਚੀਜ਼ ਖਾ ਰਹੇ ਹਾਂ ਹਨਾ।
ਹਾਂਜੀ,
ਤਾਂ ਤੁਸੀਂ ਇੱਕ ਵਾਰ ਉਰੇ ਵਿਜ਼ਿਟ ਜ਼ਰੂਰ ਕਰੋ ਇਹਨਾਂ ਬਾਈ ਕੋਲੇ। ਬਾਈ ਜੀ ਐਡਰੈਸ, ਉਰੇ ਕਿੰਨਾ ਟਾਈਮ ਤੱਕ ਖੜਦੇ ਹੋ, ਕੀ ਗੱਲਬਾਤ ਹੈ?
ਆਪਾਂ ਇੱਥੇ 11 ਵਜੇ ਆ ਜਾਂਦੇ ਹਾਂ ਬਾਈ ਜੀ, ਤੇ 11 ਵਜੇ ਤੋਂ 3 ਵਜੇ ਤੱਕ ਆਪਾਂ ਜੋਸ਼ੀ ਮਾਰਕੀਟ ਕੋਲ, ਠੀਕ ਹੈ, ਨੇੜੇ ਫਾਈਨ ਫਿਨਿਸ਼ ਜੀ, ਇੱਥੇ ਖੜਦੇ ਹਾਂ ਜੀ, ਠੀਕ ਹੈ।
ਠੀਕ ਹੈ, ਠੀਕ ਹੈ।
3 ਵਜੇ ਤੋਂ ਬਾਅਦ ਆਪਾਂ ਪੀਰਾਂ ਵਾਲੇ ਗੇਟ ਜੀ।
3 ਵਜੇ ਤੋਂ ਬਾਅਦ ਤੁਸੀਂ ਪੀਰਾਂ ਵਾਲੇ ਗੇਟ ਵਗ ਜਾਂਦੇ ਹੋ।
ਹਾਂਜੀ, ਠੀਕ ਹੈ, 3 ਤੋਂ 5 ਵਜੇ ਤੱਕ ਪੀਰਾਂ ਵਾਲੇ ਗੇਟ ਜੀ।
ਤੇ ਵੀਰੇ ਜਿਵੇਂ ਹੁਣ ਆਹ ਮਿਲਕ ਬਦਾਮ ਹੈ ਹਨਾ, ਜਿਵੇਂ ਹੁਣ ਇਹਦਾ ਰੰਗ ਹੈ ਇਹ ਹਨਾ, ਇਸ ਲਈ ਤੁਸੀਂ ਫਿਰ ਇਹ 'ਚ ਕੀ ਯੂਜ਼ ਕਰਦੇ ਹੋ?
ਹਾਂਜੀ ਬਾਈ ਜੀ। ਹਾਂਜੀ ਬਾਈ, ਆਪਾਂ ਇਹ 'ਚ ਕੋਈ ਕੈਮੀਕਲ ਨਹੀਂ ਵਰਤਦੇ, ਜਾਂ ਜਿਵੇਂ ਕਸਟਰਡ ਪਾਊਡਰ ਪਾਉਂਦੇ ਨੇ ਜਾਂ ਅਰਾਰੋਟ ਪਾਉਂਦੇ ਨੇ, ਇਹ ਆਪਾਂ ਕੁਛ ਵੀ ਨਹੀਂ ਵਰਤਦੇ ਜੀ।
ਅੱਛਾ, ਅੱਛਾ ਜੀ,
ਇਹ 'ਚ ਆਪਾਂ ਇਹਦੇ ਰੰਗ ਦੇਣ ਲਈ ਵਰਤਦੇ ਹਾਂ ਇਹ 'ਚ, ਠੀਕ ਹੈ, ਮਤਲਬ ਕੇਸਰ ਪਾਉਂਦੇ ਆ ਜੀ, ਤੇ ਇਹਨੂੰ ਗਾੜਾ ਕਰਨ ਲਈ ਆਪਾਂ ਇਹ 'ਚ ਪਾਉਂਦੇ ਆ ਜੀ ਘਰ ਦਾ ਆਪਾਂ ਕੱਢਿਆ ਹੋਇਆ ਦੁੱਧ ਦਾ ਖੋਆ ਜੀ।
ਠੀਕ ਹੈ। ਬਸ ਠੀਕ ਹੈ, ਵੀ ਇਹ 'ਚ ਵੀ ਕੋਈ ਇਹੋ ਜਿਹੀ ਗੱਲਬਾਤ ਨਹੀਂ ਪਾਉਂਦੇ ਤੁਸੀਂ ਵੀ ਰੰਗ ਚੇਂਜ ਹੋ ਜਾਏ।
ਨਹੀਂ ਜੀ, ਆਪਣੇ ਇਹ ਗੱਲ ਦੀ ਆਪਣੀ ਗਾਰੰਟੀ ਹੋਊਗੀ, ਇਹ 'ਚ ਕੋਈ ਨਾ ਅਰਾਰੋਟ ਹੈ, ਨਾ ਹੀ ਇਹ 'ਚ ਮਤਲਬ ਠੀਕ ਹੈ ਕਸਟਰਡ ਪਾਊਡਰ ਆ, ਨਾ ਹੋਰ ਕੈਮੀਕਲ ਹੈ।
ਤੇ ਜਿਵੇਂ
ਜਾਂ ਇਹ 'ਚ ਬਦਾਮ ਨੇ, ਜਾਂ ਇਹ 'ਚ ਖੋਆ, ਜਾਂ ਇਹ 'ਚ ਦੁੱਧ ਹੈ ਜੀ, ਜਾਂ ਮਤਲਬ ਇਹ 'ਚ ਖੰਡ ਹੈ ਜੀ।
ਠੀਕ ਹੈ ਜੀ। ਤੇ ਇੱਕ ਜਿਵੇਂ ਵੀਰੇ ਜਿਵੇਂ ਪਨੀਰ ਹੈ, ਪਨੀਰ 'ਚ ਫਿਰ ਤੁਸੀਂ ਕਿਵੇਂ ਪਿਓਰਟੀ ਰੱਖਦੇ ਹੋ?
ਹਾਂਜੀ, ਪਨੀਰ 'ਚ ਐਂ ਬਾਈ ਜੀ ਹਨਾ, ਸਾਡੇ ਰੇਟ ਜ਼ਰੂਰ ਪਨੀਰ ਦਾ ਜ਼ਿਆਦਾ ਹੈ, ਪਰ ਜੇ ਆਪਾਂ ਘਰੇ ਵੀ ਕੱਢਦੇ ਹਾਂ, ਦੇਖੋ 5 ਲੀਟਰ 'ਚੋਂ ਪਨੀਰ ਨਿਕਲਦਾ ਜੀ।
ਠੀਕ ਹੈ,
ਠੀਕ ਹੈ, ਆਪਾਂ ਇਹ ਗਾਰੰਟੀ ਹੋਊ ਵੀ ਜਿੱਥੋਂ ਮਰਜ਼ੀ ਟੈਸਟ ਕਰਾਵੇ ਕੋਈ, ਪਨੀਰ ਪਿਓਰ ਹੋਊਗਾ ਤੇ ਫੁੱਲ ਫੈਟ ਵਾਲੇ ਦੁੱਧ ਦਾ ਹੋਊਗਾ ਜੀ। ਇਹ ਨਹੀਂ ਹੈਗਾ ਵੀ ਆਪਾਂ ਕਰੀਮ ਲਾ ਕੇ ਸਪਰੇਟਾ ਦਾ ਪਨੀਰ ਹੋਊਗਾ ਜੀ, ਆਪਣੇ ਫੁੱਲ ਫੈਟ ਵਾਲੇ ਦੁੱਧ ਦਾ ਪਨੀਰ ਹੈ ਜੀ।
ਠੀਕ ਹੈ, ਇਹ ਪਨੀਰ ਕਿੰਨੇ ਰੁਪਏ ਕਿਲੋ ਦਿੰਦੇ ਹੋ?
ਆਪਾਂ 500 ਰੁਪਏ ਕਿਲੋ ਜੀ।
500 ਰੁਪਏ ਕਿਲੋ।
ਹਾਂਜੀ।
ਇਹ ਫਿਰ ਜਿਵੇਂ ਤੁਸੀਂ ਮੈਨੂੰ ਲੱਗਦਾ ਕਿੰਨਾ ਲੈ ਕੇ ਆਏ ਸੀ, ਇਹ ਤਾਂ ਰਹਿ ਹੀ ਮਾੜਾ ਜਿਹਾ ਗਿਆ ਹਨਾ?
ਹਾਂਜੀ, ਅੱਜ ਆਪਾਂ 3 ਕਿਲੋ ਲੈ ਕੇ ਆਏ ਸੀਗੇ ਜੀ, ਅੱਧਾ ਕੁ ਕਿਲੋ ਰਹਿ ਗਿਆ ਜੀ।
ਇਸ ਦਾ ਮਤਲਬ ਵੀ ਪਿਓਰ ਚੀਜ਼ਾਂ ਖਾਣ ਲਈ ਬੰਦੇ ਤਿਆਰ ਬੈਠੇ ਨੇ, ਹਨਾ?
ਹਾਂਜੀ ਬਾਈ ਜੀ। ਹੁਣ ਸਾਡਾ ਜਿਵੇਂ ਦੇਸੀ ਘਿਓ ਹੈ ਜੀ, ਦੇਸੀ ਘਿਓ ਦੇਖੋ ਜੇ ਆਪਾਂ ਤਿਆਰ ਕਰਦੇ ਹਾਂ ਕਦੇ ਕਰਕੇ ਦੇਖ ਲਓ 15 ਲੀਟਰ ਚੋਂ, ਜੇ ਕਾੜਨੀ ਵਾਲਾ ਕਰਨਾ, ਕਰੀਮ ਵਾਲੇ ਦੀ ਗੱਲ ਨਹੀਂ ਮੈਂ ਕਰਦਾ, ਕਾੜਨੀ ਵਾਲਾ 15 ਲੀਟਰ ਚੋਂ ਤਿਆਰ ਹੁੰਦਾ ਜੀ।
ਹਾਂਜੀ, ਠੀਕ ਹੈ।
ਠੀਕ ਹੈ, ਆਪਾਂ 1500 ਰੁਪਏ ਕਿਲੋ ਵੇਚਦੇ ਹਾਂ। ਆਪਣੇ ਕੋਲ ਜੀ 20 ਦਿਨਾਂ ਦੀ ਬੁਕਿੰਗ ਹੈ ਜੀ।
ਤੇ ਹਲੋ ਦੋਸਤੋ, ਬਾਈ ਕੋਲੇ 20-20 ਦਿਨਾਂ ਦੀ ਐਡਵਾਂਸ ਬੁਕਿੰਗ ਚੱਲਦੀ ਹੈ। ਉਹ ਤਾਂ ਕਿਉਂਕਿ ਪਿਓਰ ਖਾਣਾ ਚੀਜ਼ਾਂ ਖਾਣ ਵਾਲੇ ਬੰਦੇ ਹਨਾ ਬਹੁਤ ਬੈਠੇ ਨੇ। ਤੇ ਹੋਰ ਬਈ ਜਿਵੇਂ ਕਿਸੇ ਨੇ ਆਰਡਰ ਤੇ ਤਿਆਰ ਕਰਵਾਉਣਾ ਹੋਵੇ ਸਮਾਨ, ਉਹ ਵੀ ਤੁਸੀਂ ਕਰ ਦੋਗੇ?
ਹਾਂਜੀ ਬਾਈ ਜੀ, ਉਹ ਵੀ ਆਪਾਂ ਕਰ ਦਿੰਦੇ ਹਾਂ। ਆਪਣੇ ਜਿਵੇਂ ਸਾਰੇ ਪੰਜਾਬ 'ਚ ਹੀ ਆਰਡਰ ਜਾ ਰਹੇ ਨੇ, ਤੇ ਮਤਲਬ ਪਿਛਲੀ ਵਾਰ ਵੀ ਆਪਾਂ ਕੈਨੇਡਾ ਅਮਰੀਕਾ ਭੇਜੇ ਨੇ, ਇਸ ਵਾਰ ਵੀ ਕਾਫੀ ਆਰਡਰ ਆ ਰਹੇ ਨੇ ਆਪਾਂ ਨੂੰ।
ਠੀਕ ਹੈ,
ਜੇ ਕਿਸੇ ਨੇ ਆਪਣੇ ਸੰਪਰਕ ਕਰਨਾ ਹੈ ਜੀ ਤਾਂ ਕਾਫੀ ਆਰਡਰ ਤੇ, ਜਾਂ ਕਈ ਵਾਰ ਹੁੰਦਾ ਵੀ ਘੱਟ ਮਿੱਠੇ ਵਾਲਾ ਵੀ ਬਣਵਾਉਣਾ ਹੈਗਾ, ਜਾਂ ਕਈ ਵਾਰ ਜ਼ਿਆਦਾ ਡਰਾਈ ਫਰੂਟ ਪਾ ਕੇ ਬਣਵਾਉਂਦੇ ਨੇ, ਤਾਂ ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦਾ ਹੈ।
ਠੀਕ ਹੈ। ਹਾਂ, ਨੰਬਰ ਬੋਲ ਦਿਓ ਫਿਰ।
ਠੀਕ ਹੈ, 95308 ਜੀ 00637, ਠੀਕ ਹੈ, 98149 63557।
ਲਓ ਜੀ ਦੋਸਤੋ, ਫਿਰ ਜਿਹੜੇ ਬੰਦੇ,
ਬਾਕੀ ਆਪਣਾ ਫੇਸਬੁੱਕ ਤੇ ਪੇਜ ਵੀ ਹੈ ਤੇਜਾ ਡੇਅਰੀ ਫਾਰਮ ਦੇ ਨਾਂ ਤੇ ਜੀ।
ਅੱਛਾ ਜੀ, ਤੇ ਲਓ ਜੀ ਦੋਸਤੋ, ਜਿਹੜੇ ਸਿਹਤ ਨੂੰ ਪਿਆਰ ਕਰਦੇ ਨੇ, ਵੀਡੀਓ ਕਰ ਦਿਓ ਸ਼ੇਅਰ ਤੇ ਆਪਣੀ ਹਨਾ ਮਨਪਸੰਦ ਦੀ ਇਹਨਾਂ ਤੋਂ ਘਰ ਦੀ ਬਣੀ ਹੋਈ ਕੋਈ ਵੀ ਚੀਜ਼ ਲੈ ਜਾਓ, ਕਿਉਂਕਿ ਇਹ ਚੀਜ਼ਾਂ ਲੁਪਤ ਹੁੰਦੀਆਂ ਜਾਂਦੀਆਂ ਨੇ।
ਹਾਂਜੀ।
ਹਰ ਇੱਕ ਬੰਦਾ ਇਹ ਡਿਮਾਂਡ ਕਰਦਾ ਕਿ ਸਾਨੂੰ ਪੈਸੇ ਦੀ ਕੋਈ ਟੈਨਸ਼ਨ ਨਹੀਂ, ਕਿਉਂਕਿ ਅੱਜ ਕੱਲ੍ਹ ਚੀਜ਼ ਪਿਓਰ ਮਿਲ ਜੇ, ਤਾਂ ਜਿਹੜੀ ਪਿਓਰ ਚੀਜ਼ ਮਿਲਣੀ ਹੈ ਤਾਂ ਆਪਾਂ ਨੂੰ ਫਿਰ ਇੱਥੋਂ ਮਿਲੂ ਤੇਜਸ ਵਾਲਿਆਂ ਕੋਲੋਂ। ਤੇ ਬਾਕੀ ਨੰਬਰ ਵਗੈਰਾ ਨੀਚੇ ਚੱਲ ਹੀ ਰਿਹਾ, ਤਾਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਤਾਂ thank you, ਧੰਨਵਾਦ। ਵੀਡੀਓ ਕਰ ਦਿਓ ਸ਼ੇਅਰ। ਤੁਹਾਡਾ ਆਪਣਾ mika sunam aala।